ਇੱਥੇ ਮੋਟੇ-ਮੋਟੇ ਅੱਖਰਾਂ 'ਚ ਲਿਖਿਆ ਵੀ ਉੱਪਰ ਚੜ੍ਹਨਾ ਮਨਾ ਹੈ, ਪਰ ਦੇਖੋ ਦੇਖ ਲੋਕਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ ਹੈ ਕਿ ਉੱਪਰ ਚੜ੍ਹ ਚੜ੍ਹ ਕੇ ਕਿਹੜੇ ਬਾਈ ਨੇ ਫੋਟੋਆਂ ਖਿਚਾਉਂਦੇ ਨੇ। ਬਾਈ ਜੀ ਲਿਖਿਆ ਵੀ ਹੋਇਆ ਹੋਇਆ ਉਰੇ। ਮੈਂ ਥੋੜ੍ਹੇ ਲਵੇ ਜਾ ਕੇ ਗੱਲ ਕਰਦਾ ਬਾਈ ਨਾਲ, ਸ਼ਾਇਦ ਇਹਨੂੰ ਬੁਰਾ ਲੱਗੇ, ਪਰ ਇਹ ਦੱਸਣਾ ਬਹੁਤ ਜ਼ਰੂਰੀ ਆ। ਧਿਆਨ ਪਤਾ ਕੀ ਗੱਲ ਆ, ਦੇਖੋ ਉਹਦੇ ਪੈਰਾਂ 'ਚ ਵੀ ਉੱਥੇ ਲਿਖਿਆ ਹੋਇਆ। ਤੁਸੀਂ ਆਪਾਂ ਇਸ ਨੂੰ ਮਹਾਨ ਮੰਨਦੇ ਆ, ਮਹਾਨ ਕਲਾਕਾਰ ਮੰਨਦੇ ਆ, ਪਰ ਤੁਸੀਂ ਮਹਾਨ ਦੇ ਮੋਢੇ ਦੇ ਐਂ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਹੋ। ਜੇ ਮੈਂ ਜੁੱਤਿਆਂ ਦੀ ਗੱਲ ਵੀ ਛੱਡਦਾ
ਤੈਨੂੰ ਜਿਹੜੀਆਂ ਕਤੀੜਾਂ ਨੇ ਹੈ ਮਾਰਿਆ, ਜਿਹੜੀਆਂ ਕਤੀੜਾਂ ਨੇ ਹੈ ਮਾਰਿਆ, ਇੱਕੀ ਦੇ ਕੱਤੀ ਪਾ ਦੇਣਗੇ। ਜਿੱਦੇ ਮਜ਼੍ਹਬੀ ਸਿੱਖਾਂ ਦੇ ਡਿੱਕੇ ਚੜ ਗਏ ਵੀ ਬੱਖੀਆਂ ਹਿਲਾ ਦੇਣਗੇ। ਰੰਗਰੇਟੇ ਗੁਰੂ ਕੇ ਬੇਟੇ ਛੱਡਦੇ ਨੀ, ਬੱਖੀਆਂ ਹਿਲਾ ਦੇਣਗੇ।
ਤੇ ਉਹੀ ਗੱਲ ਫੇਰ ਆ ਗਈ। ਹੁਣ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਉਹੀ ਦਿਖਾ ਦੇ ਇੱਕ ਵਾਰੀ, ਲੋਕ ਹਟਦੇ ਨਹੀਂ ਹੈਗੇ। ਫੇਰ ਉਸੇ ਤਰ੍ਹਾਂ ਫੇਰ ਦੇਖ ਲਓ ਉੱਪਰ ਚੜ੍ਹਨ ਦਾ, ਨਾਲੇ ਪਰਿਵਾਰ ਨੇ ਬੰਦ ਕਰਿਆ ਹੈ ਜੀ, ਪਰਿਵਾਰ ਨੇ। ਇਹ ਪਿਆਰ ਹੁੰਦਾ ਕਿ ਆਪਦੇ ਭਾਈ ਦੇ ਕਿਹੜੀ ਰੱਖੜੀ ਆ ਹਲੇ ਬੰਨਣੀ ਆ, ਤੇ ਬਾਈ ਦੇ ਗੁੱਟ ਤੇ ਜਿਹੜੀ ਰੱਖੜੀ ਆ ਉਹ ਪਹਿਲਾਂ ਬੰਨੀਆਂ ਜਾ ਰਹੀਆਂ ਨੇ, ਕਿਉਂਕਿ ਅਗਰ ਗੱਲ ਕਰੀਏ ਵੱਡਾ ਭਾਈ ਕਹਿ ਸਕਦੇ ਆਪਾਂ ਸਿੱਧੂ ਬਾਈ ਨੂੰ, ਕਿਉਂਕਿ ਮਹਾਨ ਕਲਾਕਾਰ ਸੀ, ਮਾਨਸਾ ਦਾ ਜਿਹੜਾ ਨਾਮ ਹੈ ਪੂਰੀ ਦੁਨੀਆ 'ਚ ਬਾਈ ਨੇ ਚਮਕਾਇਆ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ ਜੱਟ ਬਾਬੇ ਟੈਲੀਵਿਜ਼ਨ ਦੇ ਨਾਲ ਜੁੜਿਆ ਹਾਂ। ਅੱਜ ਹੈਗਾ ਐਤਵਾਰ ਤੇ ਮੂਸੇ ਪਿੰਡ ਖੜੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਬਾਈ ਦੀ ਯਾਦਗਾਰ ਬਣੀ ਹੋਈ ਆ ਪਿੱਛੇ, ਤੇ ਕੈਮਰਾਮੈਨ ਸਾਹਿਬ ਇੱਕ ਵਾਰੀ ਇਹ ਜ਼ਰੂਰ ਦਿਖਾ ਦਿਓ। ਇੱਥੇ ਮੋਟੇ-ਮੋਟੇ ਅੱਖਰਾਂ 'ਚ ਲਿਖਿਆ ਵੀ ਉੱਪਰ ਚੜ੍ਹਨਾ ਮਨਾ ਹੈ, ਪਰ ਦੇਖੋ ਦੇਖ ਲੋਕਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ ਹੈ ਕਿ ਉੱਪਰ ਚੜ੍ਹ ਚੜ੍ਹ ਕੇ ਕਿਹੜੇ ਬਾਈ ਨੇ ਫੋਟੋਆਂ ਖਿਚਾਉਂਦੇ ਨੇ। ਬਾਈ ਜੀ ਲਿਖਿਆ ਵੀ ਹੋਇਆ ਹੋਇਆ ਉਰੇ। ਮੈਂ ਥੋੜ੍ਹੇ ਲਵੇ ਜਾ ਕੇ ਗੱਲ ਕਰਦਾ ਬਾਈ ਨਾਲ, ਸ਼ਾਇਦ ਇਹਨੂੰ ਬੁਰਾ ਲੱਗੇ, ਪਰ ਇਹ ਦੱਸਣਾ ਬਹੁਤ ਜ਼ਰੂਰੀ ਆ। ਧਿਆਨ ਪਤਾ ਕੀ ਗੱਲ ਆ, ਦੇਖੋ ਉਹਦੇ ਪੈਰਾਂ 'ਚ ਵੀ ਉੱਥੇ ਲਿਖਿਆ ਹੋਇਆ। ਤੁਸੀਂ ਆਪਾਂ ਇਸ ਨੂੰ ਮਹਾਨ ਮੰਨਦੇ ਆ, ਮਹਾਨ ਕਲਾਕਾਰ ਮੰਨਦੇ ਆ, ਪਰ ਤੁਸੀਂ ਮਹਾਨ ਦੇ ਮੋਢੇ ਦੇ ਐਂ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਹੋ। ਜੇ ਮੈਂ ਜੁੱਤਿਆਂ ਦੀ ਗੱਲ ਵੀ ਛੱਡਦਾ, ਤੁਸੀਂ ਕੀ ਆ ਤੇ ਇਹ ਦੇਖ ਕੇ ਤੁਸੀਂ ਆ ਜਿਓ ਭਾਈ, ਹੋਰ ਨਾ ਕੋਈ ਉੱਪਰ ਚੜ੍ਹਿਓ, ਕਿਉਂਕਿ ਗੱਲ ਕੀ ਹੋ ਜਾਂਦੀ ਆ ਫਿਰ ਦੇਖੋ ਦੇਖ ਸਾਰੇ ਉੱਪਰ ਜਾਂਦੇ ਨੇ ਤੇ ਬਾਈ ਦਾ ਜਿਹੜਾ ਸਟੈਚੂ ਉਹਨੂੰ ਹੱਥ ਲਾਉਂਦੇ ਨੇ। ਤੇ ਕਾਫੀ ਮੈਂ ਦੇਖਿਆ ਲੋਕਾਂ ਨੂੰ ਉਰੇ ਇਸੇ ਤਰ੍ਹਾਂ ਕਰ ਰਹੇ ਸੀ, ਕਿਉਂਕਿ ਇਹ ਗੱਲ ਸਪੈਸ਼ਲੀ ਜਿਸ ਦਿਨ ਸਟੈਚੂ ਬਾਈ ਦਾ ਲਗਾਇਆ ਉਸ ਦਿਨ ਵੀ ਪਰਿਵਾਰ ਨੇ ਕਿਹਾ ਸੀ ਕਿ ਉੱਪਰ ਨਾ ਕੋਈ ਚੜ੍ਹੇ, ਕਿਉਂਕਿ ਨੀਚੇ ਖੜ੍ਹ ਕੇ ਵੀ ਫੋਟੋ ਖਿੱਚ ਸਕਦੇ ਨੇ। ਇੱਕ ਗੱਲ ਹੋਰ ਹੈ, ਪਰਿਵਾਰ ਨੂੰ ਵੀ ਬੇਨਤੀ ਹੈ ਕਿ ਸ਼ੀਸ਼ਾ ਵਗੈਰਾ ਲਗਾਇਆ ਜਾਵੇ ਆਲੇ ਦੁਆਲੇ, ਕਿਉਂਕਿ ਇਸੇ ਤਰ੍ਹਾਂ ਅਗਰ ਚੱਲਦਾ ਰਿਹਾ ਤਾਂ ਵੀ ਅੱਗੇ ਦੇ ਹਾਲਾਤ ਕੀ ਹੋਣਗੇ ਸਭ ਨੂੰ ਪਤਾ ਹੈ। ਤੇ ਖਾਸ ਕਰਕੇ ਸਮਝਦਾਰੀ ਤੋਂ ਕੰਮ ਲੈਣਾ ਪੈਂਦਾ ਜੀ ਥਾਵੇਂ। ਇਹ ਵੀਡੀਓ ਵਾਇਰਲ ਹੁੰਦੀਆਂ ਨੇ, ਬਾਈ ਦੀ ਵੀਡੀਓ ਤਾਂ ਵੈਸੇ ਹੀ ਅੱਗ ਵਾਂਗੂ ਫੈਲ ਜਾਂਦੀ ਆ। ਤਾਂ ਉਸ ਦਿਨ ਵੀ ਬਾਈ ਭਾਨੇ ਭਗੌੜੇ ਹੋਰਾਂ ਨੇ ਵੀ ਸਪੈਸ਼ਲੀ ਕਿਹਾ ਸੀ ਕਿ ਯਾਰ ਉੱਪਰ ਨਾ ਚੜ੍ਹਿਆ ਜਾਵੇ ਕਿਸੇ ਤੇ। ਤੇ ਬਾਕੀ ਮੈਂ ਲੋਕਾਂ ਨਾਲ ਵੀ ਗੱਲ ਕਰਦਾ ਕਿ ਆਖਰ ਕਿੱਥੋਂ ਕਿੱਥੋਂ ਬਾਈ ਨਿਕੜੇ ਆਏ ਹੋਏ ਨੇ। ਕਿਵੇਂ ਮੈਂ ਦੇਖਿਆ, ਕਿਵੇਂ ਲੱਗਦਾ, ਤੁਸੀਂ ਕੀ ਦੇਖਦੇ ਹੋ? ਕਿਤੇ ਮੈਂ ਨਾ ਗਲਤ ਹੋਵਾਂ, ਤੁਸੀਂ ਸਹੀ ਹੋ। ਕੀ ਲੱਗਦਾ ਵੀ ਕੀ ਆ ਵੀ ਉੱਪਰ ਚੜ੍ਹ ਕੇ ਫੋਟੋ ਖਿਚਾਉਣਾ ਨਾਲ ਠੀਕ ਆ?
ਨਹੀਂ, ਹੈ ਤਾਂ ਗਲਤ ਹੈ ਜੀ, ਅਸੀਂ ਵੀ ਚੜ੍ਹ ਗਏ ਸੀ ਪਰ ਸੋਰੀ।
ਗਲਤ ਆ ਨਾ? ਚਲ ਕੋਈ ਨਹੀਂ, ਕਈ ਵਾਰੀ ਨਹੀਂ ਪਤਾ ਹੁੰਦਾ, ਹੁਣ ਐਂ ਵੀ ਸਾਰਿਆਂ ਨੂੰ ਪਤਾ ਲੱਗ ਜੂ। ਵੀਡੀਓ ਦਾ ਮਕਸਦ ਮੇਰਾ ਇਹੀ ਹੈ ਕਿ ਹੋਰ ਲੋਕਾਂ ਨੂੰ ਪਤਾ ਲੱਗ ਜੇ, ਕਿਉਂਕਿ ਅਸਲ ਦੇ ਵਿੱਚ ਚੱਕਰ ਕੀ ਹੁੰਦਾ ਵੀਰੇ, ਮਹਾਨ ਕਲਾਕਾਰ ਹੈ ਇੱਕ, ਹੈ ਨਾ? ਆਪਾਂ ਅਗਰ ਗੱਲ ਕਰੀਏ ਕਦੋਂ ਹੁਣ ਇਸ ਦੁਨੀਆ ਕਦੋਂ ਬਾਈ ਰਿਹਾ ਨਹੀਂ ਤਾਂ ਹੋਰ ਵੀ ਬਾਈ ਮਤਲਬ ਇੱਕ ਤਰ੍ਹਾਂ ਦਾ ਪੂਜੀ ਜਾਣ ਲੱਗਿਆ। ਮਤਲਬ ਇਹੀ ਜੇ ਵੀਡੀਓ ਵੀ ਦੇਖੀਆਂ ਨੇ ਕਈ ਮੁੰਡੇ ਦਾ ਮਤਲਬ ਧੂਪ ਵੀ ਬਾਈ ਦੀ ਫੋਟੋ ਨੂੰ ਦੇ ਰਹੇ ਨੇ। ਮਹਾਨ ਕਲਾਕਾਰ ਆ, ਜਦੋਂ ਕੋਈ ਬੰਦਾ ਮਹਾਨ ਹੁੰਦਾ ਤਾਂ ਆਪਾਂ ਨੂੰ ਵੀ ਥੋੜਾ ਜਿਹਾ ਦਿਮਾਗ ਤੋਂ ਕੰਮ ਲੈਣਾ ਪੈਂਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਯਾਰ ਬਾਈ, ਅੱਜ ਵੀ ਅਸੀਂ ਮਿਲ ਕੇ ਐਤਵਾਰ ਨੂੰ ਐਂ ਜੀ ਕਰਦਾ ਵੀ ਆਏ ਐਤਵਾਰ ਆਇਆ ਕਰੀਏ। ਹੈਂ, ਮੈਂ ਕੰਪਨੀ 'ਚ ਕੰਮ ਕਰਦਾਗਾ, ਪਰ ਜਦੋਂ ਵੀ ਮੈਨੂੰ ਛੁੱਟੀ ਹੁੰਦੀ ਹੈ ਮੈਂ ਆ ਕੇ ਜਾਂਦਾ। ਪਹਿਲਾਂ ਵੀ ਬਾਈ, ਮੈਂ ਬਾਈ ਤੋਂ ਬਿਨਾਂ ਯਾਰ ਗਾਣੇ ਨਹੀਂ ਸੁਣਦਾ ਬਾਈ ਕੋਈ। ਗੱਲ ਮੁੱਕੀ ਕਹਾਣੀ।
ਸਾਡੇ ਵਾਲੀ ਹਾਲ ਆ ਤੁਹਾਡਾ ਵੀ ਫਿਰ,
ਹਾਂ ਬਾਈ,
ਇਕੱਲੇ ਬਾਈ ਦੀ ਸੁਣਨੇ ਨੇ ਗਾਣੇ, ਮਤਲਬ ਹੋਰ ਕਿਹਦੇ ਸੁਣਨੇ।
ਹਾਂ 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 ਬਾਈ।
ਤੇ ਨਾਲ ਛੋਟੇ ਛੋਟੇ ਜਵਾਕ ਨੇ ਤੇ ਭੈਣਾਂ ਵੀ ਖੜੀਆਂ। ਕਿੱਥੋਂ ਆਏ ਗੁੜੀਆ ਤੂੰ?
ਮਾਨਸਾ ਤੋਂ।
ਮਾਨਸਾ ਤੋਂ ਆਏ ਹੋ? ਪਹਿਲਾਂ ਵੀ ਆਏ ਹੋ ਉਰੇ?
ਨਹੀਂ, ਪਹਿਲਾਂ ਨਹੀਂ ਆਏ।
ਪਹਿਲੀ ਵਾਰ ਆਏ ਹੋ। ਕੀ ਦਿਲ ਕਰਦਾ ਸੀ ਵੀ ਜਾ ਕੇ
ਹਾਂਜੀ। ਰੱਖੜੀ ਬੰਨਣ ਆਏ।
ਰੱਖੜੀ ਬੰਨ ਕੇ ਬੰਨਦੀ ਰੱਖੜੀ?
ਬੰਨਣ ਆਏ ਆ।
ਫਿਰ ਬੰਨ ਦੋ, ਕੋਈ ਨਹੀਂ, ਰੱਖੜੀ ਤਾਂ ਬੰਨ ਦੋ, ਕੋਈ ਨਹੀਂ। ਰੱਖੜੀਆਂ ਤਾਂ ਬਹੁਤ ਬੰਨੀਆਂ, ਕਿਹਨੇ ਰੱਖੜੀ ਬੰਨਣੀ ਆ ਉਹ ਤਾਂ ਜਾ ਸਕਦਾ, ਵੀ ਫਾਲਤੂ ਜੱਫੀਆਂ ਪਾ ਕੇ ਫੋਟੋਆਂ ਖਿਚਾਉਣੀਆਂ ਗਲਤ ਨੇ ਉੱਥੇ।
ਹਾਂਜੀ ਹਾਂਜੀ।
ਹਾਂ, ਰੱਖੜੀ ਬੰਨੇ ਬੰਨ ਬੰਨ ਕੇ ਉਹ ਤਾਂ ਜਿਵੇਂ ਬਾਈ ਦਾ ਗੁੱਟ ਵੀ ਦਿਖਾ ਦੇ ਇੱਕ ਵਾਰੀ ਮਾੜਾ ਜਿਹਾ। ਤੇ ਰੱਖੜੀਆਂ ਦੇਖ ਰਹੇ ਹੋ ਤੁਸੀਂ, ਜਾ ਕੇ ਉਹ ਕਰ ਲਾ, ਆ ਜਾ ਆ ਜਾ ਥੱਲੋਂ ਦੀ ਆ ਜਾ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਰੱਖੜੀ ਦਾ ਜਿਹੜਾ ਤਿਉਹਾਰ ਤਿਉਹਾਰ ਆ ਆ ਰਿਹਾ, ਤੇ ਕੈਨੀਆਂ ਰੱਖੜੀਆਂ ਨੇ ਬਾਈ ਦੇ ਗੁੱਟ ਤੇ, ਤੁਸੀਂ ਦੇਖ ਰਹੇ ਹੋ ਕਿ ਕੈਨੀਆਂ ਰੱਖੜੀਆਂ ਬੰਨੀਆਂ ਹੋਈਆਂ ਨੇ। ਤੇ ਲੋਕ ਜਿਹੜੇ ਹੈਗੇ ਨੇ ਜਾਣੀ ਕਿ ਕਦੋਂ ਬਾਈ ਇਸ ਦੁਨੀਆ 'ਚ ਨਹੀਂ ਰਿਹਾ, ਜ਼ਿਆਦੇ ਪਿਆਰ ਕਰਨ ਲੱਗੇ ਬਾਈ ਨੂੰ। ਸੈਂਕੜੇ ਦੀ ਗਿਣਤੀ 'ਚ ਬਾਈ ਦੇ ਗੁੱਟ ਤੇ ਭੈਣਾਂ ਨੇ ਜਿਹੜੀਆਂ ਰੱਖੜੀਆਂ ਬੰਨ੍ਹ ਕੇ ਗਈਆਂ ਨੇ, ਕਿਉਂਕਿ ਆਪਣਾ ਵੀਰ ਮੰਨਦੀਆਂ ਨੇ। ਤੇ ਰੱਖੜੀ ਦਾ ਤਿਉਹਾਰ ਆ ਜਿਹੜਾ ਆ ਰਿਹਾ, ਇਸ ਕਰਕੇ ਬਾਈ ਦੇ ਗੁੱਟ ਤੇ ਰੱਖੜੀ ਆ ਜਿਹੜੀ ਬੰਨ੍ਹ ਰਹੇ ਨੇ। ਬੰਨ੍ਹ ਦੋ ਭਾਈ, ਬੰਨ੍ਹ ਦੋ, ਕੋਈ ਨਹੀਂ, ਬੰਨ੍ਹ ਦੋ। ਰੱਖੜੀ ਕਿਹਨੇ ਬੰਨ੍ਹਣੀ ਆ, ਬੰਨ੍ਹ ਦੋ। ਤੇ ਰੱਖੜੀਆਂ ਬਾਈ ਦੇ ਗੁੱਟ ਤੇ ਤੁਸੀਂ ਦੇਖ ਰਹੇ ਹੋ, ਤੇ ਕਾਫੀ ਸਾਰੇ ਫੁੱਲ ਨੇ। ਕੋਈ ਵੀ ਆਉਂਦਾ ਤਾਂ ਆਪੋ ਆਪਣੇ ਤਰੀਕੇ ਨਾਲ ਪਿਆਰ ਆ ਲੋਕਾਂ ਦਾ, ਕੁਛ ਨਾ ਕੁਛ ਲੈ ਕੇ ਜ਼ਰੂਰ ਆਉਂਦਾ। ਤੇ ਨਹੀਂ ਨਹੀਂ ਗੱਲ ਬਾਈ ਜੀ, ਗੱਲ ਪਤਾ ਕੀ ਆ, ਤੁਸੀਂ ਮੇਰੇ ਭਾਈ ਹੋ, ਕੋਈ ਗੱਲ ਨਹੀਂ, ਤੁਹਾਡੇ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ ਹੈਗੀ ਕੋਈ ਵੀ, ਤੁਸੀਂ ਵੀ ਭਾਈ ਹੋ। ਮੈਂ ਇਹ ਮੈਂ ਕਾਫੀ ਸਮੇਂ ਦਾ ਦੇਖ ਰਿਹਾ, ਪਰ ਇਹ ਕੀ ਹੁੰਦਾ ਹੁਣ ਤੁਸੀਂ ਖੜੇ ਤੇ ਜੇ ਮੈਂ ਨਾ ਆਉਂਦਾ ਹੋਰ ਚੜਦੇ ਚਾਰ ਚੜਦੇ ਨਹੀਂ ਚੜਦੇ।
ਐਕਚੁਅਲੀ ਪਤਾ ਕੀ ਗੱਲ ਹੈ ਨਾ ਜੀ, ਦੇਖੋ ਤੁਸੀਂ ਉੱਥੇ ਬੈਠੇ ਸੀਗੇ, ਠੀਕ ਹੈ ਨਾ ਜੀ, ਅਸੀਂ ਉਹਨਾਂ ਨੂੰ ਵੇਖ ਕੇ ਤੇ ਚੜੀ ਗਏ, ਉਹਦੇ ਵੱਲ ਆਪਾਂ ਨੇ ਧਿਆਨ ਨਹੀਂ ਦਿੱਤਾ। ਸਹੀ ਗੱਲ ਪੁੱਛੋ, ਮੈਂ ਫੋਟੋ ਵੱਲ ਵੀ ਧਿਆਨ ਦਿੱਤਾ, ਰੱਖੜੀ ਵੱਲ ਵੀ ਧਿਆਨ ਦਿੱਤਾ, ਤੇ ਇਹ ਕਹਿਣ ਲੱਗੇ ਵੀ ਅਸੀਂ ਰੱਖੜੀ ਬੰਨ੍ਹਣੀ ਆ।
ਮੈਂ ਉਹੀ ਉਹੀ ਮੈਂ ਗੱਲ ਕਹਿ ਰਿਹਾ ਵੀ ਭੇਡ ਚਾਲਾ
ਮੈਂ ਕਿਹਾ ਠੀਕ ਹੈ, ਤੇ ਲੈ ਆਓ ਉਧਰ ਦੀ ਆ ਕੇ। ਜੇ ਅਗਰ ਵੀਰ ਜੀ ਤੁਸੀਂ ਪਹਿਲਾਂ ਇਹ ਉਹਨਾਂ ਹੁੰਦੇ ਤਾਂ ਅਸੀਂ ਸਾਨੂੰ ਪਹਿਲਾਂ ਪਤਾ ਲੱਗ ਜਾਂਦੀ। ਮੈਂ ਹੁਣ ਦੂਜੇ ਵੀਰ ਆਏ ਨੇ, ਉਹਨਾਂ ਨੂੰ ਪਤਾ ਲੱਗਿਆ ਇੱਦਾਂ ਨਾ ਜੀ।
ਤੁਹਾਡਾ ਵੀ ਕਹਿ ਰਿਹਾ ਵੀ ਐਂ ਵੀ ਮੈਂ ਵੀਡੀਓ ਵਾਇਰਲ ਹੋਊਗੀ, ਗੱਲ ਸਹੀ ਵੀ ਆ, ਵੀਡੀਓ ਵਾਇਰਲ ਹੋਊ, ਪਰ ਵੀਡੀਓ ਵਾਇਰਲ ਦਾ ਮੇਰਾ ਮਕਸਦ ਇਹ ਆ ਕੋਈ ਹੋਰ ਆ ਕੇ ਇਸ ਤਰ੍ਹਾਂ ਉੱਪਰ ਨਾ ਚੜੇ। ਮੇਰੀ ਕੋਈ ਦੁਸ਼ਮਣੀ ਨਹੀਂ ਹੈਗੀ ਤੁਹਾਡੇ ਨਾਲ, ਤੁਸੀਂ ਵੀ ਦੱਸੋ ਵੀ ਗਲਤ ਆ ਜਾਂ ਨਹੀਂ।
ਸਹੀ ਨਹੀਂ, ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਇਹਦੇ ਆਲੇ ਦੁਆਲੇ ਸ਼ੀਸ਼ਾ ਲੱਗਣਾ ਚਾਹੀਦਾ ਹੈ। ਬਿਲਕੁਲ ਜੀ, ਆਪੇ ਆਪ ਦੂਰ ਖੜ ਕੇ ਫੋਟੋ ਖਿੱਚੂਗੀ। ਹਾਂਜੀ ਹਾਂ।
ਹਾਂ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ, ਬੇਫਿਕਰ ਰਹੋ, ਤੁਸੀਂ ਵੀ ਭਾਈ ਹੋ ਯਾਰ ਮੇਰੇ। ਉਹ ਵੀ ਮੇਰਾ ਭਾਈ ਤੀ ਜਿਹੜਾ ਹੁਣ ਬੁੱਤ ਦੇ ਰੂਪ 'ਚ ਖੜਿਆ, ਉਹ ਵੀ ਭਾਈ ਤੀ ਮੇਰਾ। ਇੱਧਰ ਕਰ ਕੈਮਰਾ ਵੀ।
ਇੱਧਰ ਆ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਰੱਖੜੀਆਂ ਬਾਈ ਦੇ ਗੁੱਟ ਤੇ ਹੈ ਨਾ, ਸਟੈਚੂ ਕਹਿ ਲਾਂ ਬਾਈ ਦਾ। ਵੈਸੇ ਮੈਂ ਅਗਰ ਗੱਲ ਕਰਾਂ, ਮੈਨੂੰ ਤਾਂ ਬਾਈ ਹੀ ਲੱਗਦਾ ਇਸ ਬੁੱਤ ਦੇ ਵਿੱਚ ਵੀ ਉਹੀ ਖੜਿਆ ਹੋਵੇ ਕਿਵੇਂ। ਤੇ ਭੈਣਾਂ ਨੇ ਦੂਰੋਂ ਦੂਰੋਂ ਆਈਆਂ ਨੇ, ਰੱਖੜੀ ਲੈ ਕੇ ਆਈਆਂ ਨੇ। ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਮਾਨਸਾ ਤੋਂ ਆਏ ਹਾਂ ਵੀਰੇ।
ਮਾਨਸਾ ਤੋਂ ਆਏ ਹੋ। ਰੱਖੜੀ ਤਾਂ ਆਪਦੇ ਭਾਈਆਂ ਨੂੰ ਬੰਨ੍ਹਦੇ ਨੇ, ਭਾਈ ਮੰਨਦੇ ਹੋ?
ਭਾਈ ਮੰਨਦੇ ਆ ਜੀ।
ਹਰ ਸਾਲ ਆਇਆ ਕਰੋਗੇ?
ਹਾਂਜੀ।
ਤਾਂ ਹੋਰ ਵੀ ਕਿਵੇਂ ਦੇਖ ਰਹੇ ਹੋ ਕਿ ਸੈਂਕੜੇ ਦੇ ਗਿਣਤੀ 'ਚ ਗੁੱਟ ਤੇ ਰੱਖੜੀਆਂ ਬੰਨੀਆਂ ਹੋਈਆਂ ਨੇ। ਤੁਸੀਂ ਕਿੱਥੋਂ ਆਏ?
ਮਾਨਸਾ ਤੋਂ ਜੀ।
ਮਾਨਸਾ ਤੋਂ ਆਏ ਤੁਸੀਂ ਵੀ। ਬੰਨ ਦਿਓ ਭਾਈ, ਬੰਨ ਦਿਓ, ਤੁਸੀਂ ਵੀ ਬੰਨ ਦਿਓ। ਤਾਂ ਜਿਵੇਂ ਆਖਦੇ ਨੇ ਕਿ ਬਾਈ ਦੀਆਂ ਭੈਣਾਂ, ਅਗਰ ਮੈਂ ਗੱਲ ਕਰਾਂ, ਲੱਖਾਂ ਦੀ ਗਿਣਤੀ 'ਚ ਹੋਣਗੀਆਂ ਪੂਰੀ ਦੁਨੀਆ ਦੇ ਵਿੱਚ। ਕੁੜੀਆਂ ਨੇ, ਛੋਟੇ ਛੋਟੇ ਬੱਚੇ ਨੇ, ਇਹ ਵੀ ਬਾਈ ਦੇ ਗੁੱਟ ਤੇ ਜਿਹੜੀਆਂ ਰੱਖੜੀਆਂ ਨੇ ਬੰਨ ਰਹੇ ਨੇ। ਤੇ ਹੁਣ ਕਿਹੜਾ ਰੱਖੜੀ ਲੈ ਕੇ ਆਇਆ ਉਹ ਤਾਂ ਬੰਨ ਸਕਦਾ, ਅਗਰ ਆਪਾਂ ਗੱਲ ਕਰੀਏ ਰੱਖੜੀ ਹੈ ਨਾ, ਮੇਰੇ ਮੁਤਾਬਕ ਅਗਰ ਮੈਂ ਦੇਖਾਂ ਤੇ ਉਹ ਰੱਖੜੀ ਬੰਨ ਸਕਦਾ, ਪਰ ਉਹੀ ਮੇਰੀ ਗੱਲ ਫੇਰ ਆ ਗਈ ਕਿ ਫਾਲਤੂ 'ਚ ਨਾਲ ਖੜ ਕੇ ਜਾਂ ਹੋਰ ਫੋਟੋਆਂ ਉਸ ਤਰ੍ਹਾਂ ਨਾ ਖਿਚਾਈਆਂ ਜਾਣ, ਕਿਉਂਕਿ ਥੱਲੇ ਵੀ ਖੜ ਕੇ ਫੋਟੋ ਹੈ ਜਿਹੜੀ ਜਾਂ ਵੀਡੀਓ ਆ ਬਣਾਈ ਜਾ ਸਕਦੀ ਆ, ਫੋਟੋ ਖਿਚਵਾਈ ਜਾ ਸਕਦੀ ਆ। ਤੁਸੀਂ ਕਿੱਥੋਂ ਆਏ ਪੁੱਤ?
ਜੋਗੇ ਤੋਂ ਜੀ।
ਜੋਗੇ ਤੋਂ ਰੱਖੜੀ ਬੰਨਣ ਆਏ ਹੋ?
ਹਾਂਜੀ।
ਅੱਛਾ, ਰੱਖੜੀ ਦਾ ਤਿਉਹਾਰ ਆ ਰਿਹਾ, ਇਸ ਕਰਕੇ ਰੱਖੜੀ ਬੰਨਣ ਆਏ। ਆਪਦੇ ਭਾਈ ਦੇ ਕਿਹੜਾ ਸਕਾ ਭਾਈ ਉਹਦੇ ਬੰਨਤੀ ਹਜੇ ਕਿ ਬੰਨਣੀ ਆ?
ਬੰਨਣੀ ਆ ਜੀ।
ਪਹਿਲਾਂ ਸਿੱਧੂ ਬਾਈ ਦੇ ਬੰਨ ਕੇ ਜਾ ਰਹੇ ਹੋ?
ਹਾਂਜੀ।
ਤਾਂ ਇਹ ਵੀ ਲੋਕਾਂ ਦਾ ਜਿਹੜਾ ਹੈਗਾ ਪਿਆਰ ਹੁੰਦਾ ਕਿ ਆਪਦੇ ਭਾਈ ਦੇ ਕਿਹੜੀ ਰੱਖੜੀ ਆ ਹਲੇ ਬੰਨਣੀ ਆ, ਤੇ ਬਾਈ ਦੇ ਗੁੱਟ ਤੇ ਜਿਹੜੀ ਰੱਖੜੀ ਆ ਉਹ ਪਹਿਲਾਂ ਬੰਨੀਆਂ ਜਾ ਰਹੀਆਂ ਨੇ, ਕਿਉਂਕਿ ਅਗਰ ਗੱਲ ਕਰੀਏ ਵੱਡਾ ਭਾਈ ਕਹਿ ਸਕਦੇ ਆਪਾਂ ਸਿੱਧੂ ਬਾਈ ਨੂੰ, ਕਿਉਂਕਿ ਮਹਾਨ ਕਲਾਕਾਰ ਸੀ। ਮਾਨਸਾ ਦਾ ਜਿਹੜਾ ਨਾਮ ਹੈ ਪੂਰੀ ਦੁਨੀਆ 'ਚ ਬਾਈ ਨੇ ਚਮਕਾਇਆ ਸੀ। ਉਧਰੋਂ ਲਵੋਂ ਦੀ ਲੈ ਲਓ ਜਾ ਕੇ, ਲਵੋਂ ਦੀ ਦਿਖਾ ਦੇ ਉਧਰ ਨੂੰ ਹੋ ਕੇ, ਹਾਂ ਪੂਰਾ ਆਪੇ ਬਾਈ ਦਾ ਉਹ। ਤੇ ਬਹੁਤ ਸਾਰੇ ਲੋਕ ਨੇ ਰੱਖੜੀਆਂ ਲੈ ਕੇ ਆਉਂਦੇ ਨੇ, ਰੱਖੜੀਆਂ ਦਾ ਤਿਉਹਾਰ ਕਢਾ ਰਿਹਾ। ਤੇ ਬੰਨਤੀ ਭਾਈ ਤੁਸੀਂ ਨੇ ਰੱਖੜੀ? ਤੁਸੀਂ ਕਿੱਥੋਂ ਆਏ ਪਤਾ?
ਜੋਗੇ ਤੋਂ।
ਜੋਗੇ ਤੋਂ ਆਏ, ਸਾਰੇ ਜੋਗੇ ਤੋਂ ਆਏ ਹੋਏ ਤੁਸੀਂ। ਤਾਂ ਹੋਰ ਵੀ ਆਲੇ ਦਾਲੇ ਬਹੁਤ ਸਾਰੇ ਲੋਕ ਖੜੇ ਨੇ। ਤੇ ਬੱਚੀ ਆ ਛੋਟੀ ਜੀ, ਇਹ ਵੀ ਬਾਈ ਦੇ ਜਿਹੜਾ ਗੁੱਟ ਤੇ ਹੈਗੀ ਆ ਰੱਖੜੀ ਬੰਨ ਰਹੀ ਆ। ਹੋਰ ਵੀ ਬਹੁਤ ਸਾਰੇ ਲੋਕ ਰੱਖੜੀਆਂ ਲੈ ਕੇ ਆ ਰਹੇ ਨੇ। ਭਾਈ ਚੱਪਲਾਂ ਤਾਰ ਦਿਆ ਕਰੋ ਥੱਲੇ, ਤੁਸੀਂ ਨਾ ਚੱਪਲਾਂ ਤਾਰ ਦਿਆ ਕਰੋ ਇੱਕ।
ਗੀਤ ਸੁਣਾਉਣਾ ਮੂਸਾ ਦਾ
ਸੁਣਾ ਦੇ ਬਾਈ। ਬਾਈ ਕਹਿੰਦਾ ਗੀਤ ਸੁਣਾਉਣਾ, ਤਾਂ
ਇਹ ਬੋਲਨੇ ਜੇ ਮੱਝ ਸਿੱਖਾਂ ਦੇ ਡਿੱਕੇ ਚੜ੍ਹ ਕੇ ਬੱਖੀਆਂ ਲਾ ਦੇ ਗੈਂਗਸਟਰਾਂ
ਸੁਣਾ ਦੇ ਬਾਈ, ਸੁਣਾ ਦੇ, ਸੁਣਾ ਦੇ।
ਪਤਾ ਪੁੱਛ ਲਓ ਜੀ। ਮੈਂ
ਹੂੰ ਬਾਈ ਕਹਿੰਦਾ ਮੈਂ ਗੀਤ ਸੁਣਾਉਣਾ, ਗੀਤ ਲਿਖਿਆ ਬਾਈ ਦੀ ਯਾਦ ਚ। ਕਿਹੜਾ ਪਿੰਡ ਆ ਦੋਸਤ?
ਕਕਰਾਲਾ ਭਾਈ ਕਾ ਜੀ, ਪਟਿਆਲਾ ਜ਼ਿਲ੍ਹਾ ਜੀ।
ਕਕਰਾਲਾ ਭਾਈ ਕਾ, ਪਟਿਆਲਾ ਜ਼ਿਲ੍ਹਾ। ਕਕਰਾਲਾ ਕਿਹੜਾ ਸਮਾਣੇ ਦਾ ਪੈਂਦਾ?
ਹਾਂਜੀ ਹਾਂ।
ਅੱਛਾ, ਸੁਣਾਓ ਬਾਈ ਕਿਹੜਾ ਗੀਤ ਲਿਖ ਕੇ ਲਿਆਏ ਹੋ?
ਗੀਤ ਮੈਂ ਬਾਈ ਦੀ ਯਾਦ 'ਚ ਲਿਖਿਆ ਜੀ, ਬਹੁਤ ਸੋਹਣਾ।
ਹਾਂ
ਹੂੰ ਜਿਹੜੇ ਸਾਡੇ ਸਰਕਾਰਾਂ ਗੈਂਗਸਟਰ ਪਾਲ ਪਾਲਦੀਆਂ ਨੇ ਉਹਨਾਂ ਲਈ ਹੈ ਜੀ। ਹੋ ਚਿੱਟਾ ਕਰੇ ਜ਼ਬਾਨ ਜ਼ੁਲਮ ਨੂੰ, ਆ ਚਿੱਟਾ ਕਰੇ ਜ਼ਬਾਨ ਜ਼ੁਲਮ ਨੂੰ, ਬਈ ਚਿੱਟਾ ਕਰੇ ਜ਼ਬਾਨ ਜ਼ੁਲਮ ਨੂੰ ਸਰਕਾਰ ਲੋਰੀਆਂ ਦਿੰਦੀ ਏ। ਪਹਿਲਾਂ ਛੋਟੀਆਂ ਚੋਰੀਆਂ ਵੱਡੇ ਡਾਕੇ, ਫਿਰ ਠਾ ਠਾ ਦਿੰਦੀ ਏ, ਫਿਰ ਠਾ ਠਾ ਦਿੰਦੀ ਏ। ਉਹ ਸਿੱਧੂ ਮੂਸੇ ਵਾਲਾ ਮਰਿਆ ਨੀ ਅੰਬਰ ਹੋਇਆ, ਜਿਹਦੀ ਯਾਦ ਵਿੱਚ ਪੂਰਾ ਸਾਰਾ ਵਰਲਡ ਰੋਇਆ। ਸਿੱਧੂ ਮੂਸੇ ਵਾਲਾ ਮਰਿਆ ਨੀ ਅੰਬਰ ਹੋਇਆ, ਜਿਹਦੀ ਯਾਦ ਵਿੱਚ ਪੂਰਾ ਸਾਰਾ ਵਰਲਡ ਰੋਇਆ। ਤੈਨੂੰ ਜਿਹੜੀਆਂ ਕਤੀੜਾਂ ਨੇ ਹੈ ਮਾਰਿਆ, ਜਿਹੜੀਆਂ ਕਤੀੜਾਂ ਨੇ ਹੈ ਮਾਰਿਆ, ਇੱਕੀ ਦੇ ਕੱਤੀ ਪਾ ਦੇਣਗੇ। ਜਿੱਦੇ ਮਜ਼੍ਹਬੀ ਸਿੱਖਾਂ ਦੇ ਡਿੱਕੇ ਚੜ ਗਏ ਵੀ ਬੱਖੀਆਂ ਹਿਲਾ ਦੇਣਗੇ। ਰੰਗਰੇਟੇ ਗੁਰੂ ਕੇ ਬੇਟੇ ਛੱਡਦੇ ਨੀ ਬੱਖੀਆਂ ਹਿਲਾ ਦੇਣਗੇ। ਮਾੜੇ ਲੀਡਰਾਂ ਨੂੰ ਚੱਤੋ ਪੈਰ ਡਰ ਰਹਿੰਦਾ ਸਾਡਾ, ਸਰਕਾਰਾਂ ਹੀ ਕਰਾਉਂਦੀਆਂ ਨੇ ਜੋ ਵੀ ਘਾਟਾ ਵਾਧਾ। ਮਾੜੇ ਲੀਡਰਾਂ ਨੂੰ ਚੱਤੋ ਪੈਰ ਡਰ ਰਹਿੰਦਾ ਸਾਡਾ, ਸਰਕਾਰਾਂ ਹੀ ਕਰਾਉਂਦੀਆਂ ਨੇ ਜੋ ਵੀ ਘਾਟਾ ਵਾਧਾ। ਟੌਟ ਲੱਭਣੇ ਨੀ ਸਰਕਾਰੀ ਚਮਚੇ, ਜਦੋਂ ਮਜ਼੍ਹਬੀ ਸਿੱਖਾਂ ਦੇ ਪੁੱਤ ਚਮਕੇ ਵੀ ਜੜ੍ਹਾਂ ਚੋਂ ਮਿਟਾ ਦੇਣਗੇ। ਜਿੱਦੇ ਮਜ਼੍ਹਬੀ ਸਿੱਖਾਂ ਦੇ ਡਿੱਕੇ ਚੜ ਗਏ ਵੀ ਬੱਖੀਆਂ ਹਿਲਾ ਦੇਣਗੇ। ਰੰਗਰੇਟੇ ਗੁਰੂ ਕੇ ਬੇਟੇ ਛੱਡਦੇ ਨੀ ਬੱਖੀਆਂ ਹਿਲਾ ਦੇਣਗੇ। ਹਾਂ ਬਈ ਬੱਖੀਆਂ ਹਿਲਾ ਦੇਣਗੇ, ਬੱਖੀਆਂ ਹਿਲਾ ਦੇਣਗੇ। ਨਾਟ ਗਿਆਰਾਂ ਝੋਟਾ ਬਿੰਦੇ ਰਾਸੀ ਫਿਰਦਾ ਦਬੱਲੀ, ਕੀਤੀ ਪਿੱਠ ਤੇ ਕਤੀੜਾ ਵਾਰ ਜਦੋਂ ਗੋਲੀ ਚੱਲੀ। ਨਾਟ ਗਿਆਰਾਂ ਝੋਟਾ ਬਿੰਦੇ ਰਾਸੀ ਫਿਰਦਾ ਦਬੱਲੀ, ਕੀਤੀ ਪਿੱਠ ਤੇ ਕਤੀੜਾ ਵਾਰ ਜਦੋਂ ਗੋਲੀ ਚੱਲੀ। ਰਹਿੰਦੀ ਦੁਨੀਆ ਤੇ ਥਾਪੀ ਮੂਸੇ ਵਾਲੇ ਦੀ ਪੰਜਾਬੀ ਚਮਕਾ ਦੇਣਗੇ। ਜਿੱਦੇ ਮਜ਼੍ਹਬੀ ਸਿੱਖਾਂ ਦੇ ਡਿੱਕੇ ਚੜ ਗਏ ਵੀ ਬੱਖੀਆਂ ਹਿਲਾ ਦੇਣਗੇ। ਰੰਗਰੇਟੇ ਗੁਰੂ ਕੇ ਬੇਟੇ ਛੱਡਦੇ ਨੀ ਬੱਖੀਆਂ ਹਿਲਾ ਦੇਣਗੇ। ਹਾਂ ਬੱਖੀਆਂ ਹਿਲਾ ਦੇਣਗੇ ਬਈ ਬੱਖੀਆਂ ਹਿਲਾ ਦੇਣਗੇ।
ਕਿਆ ਬਾਤ ਹੈ ਯਾਰ ਬਾਈ, ਬਹੁਤ ਸੋਹਣਾ ਲਿਖਿਆ ਯਾਰ, ਬਹੁਤ ਵਧੀਆ ਲਿਖਿਆ। ਲਿਖਦੇ ਵੀ ਹੋ ਤੁਸੀਂ
ਜੀ ਹਾਂ, ਮੈਂ ਇੱਥੇ ਭੋਗ ਤੇ ਵੀ ਆਇਆ ਸੀ, ਉੱਥੇ ਵੀ ਸੁਣਾਇਆ ਸੀ, ਸ਼ੇਅਰ ਕਰਿਆ ਸੀ ਪੱਤਰਕਾਰਾਂ ਨੇ।
ਇਹੀ?
ਨਹੀਂ, ਹੋਰ ਗੀਤ ਹੈ ਜੀ ਇਹਦਾ।
ਅੱਛਾ, ਤੁਸੀਂ ਰਾਈਟਰ ਹੋ, ਰਿਕਾਰਡ ਵੀ ਹੋਏ ਨੇ ਪਹਿਲਾਂ ਗੀਤ?
ਜੀ ਹਾਂ, ਰਿਕਾਰਡ ਹੋਇਆ ਮੇਰੇ ਗੀਤ, ਅੰਗਰੇਜ਼ ਮਾਨ ਨੇ ਗਾਇਆ, ਮੈਂ ਆਪ ਵੀ ਗਾਇਆ ਇੱਕ ਦੋ ਸ਼ੌਂਕ ਵਜੋਂ ਹੀ।
ਲਿਖਿਆ ਬਹੁਤ ਸੋਹਣਾ ਹੋਇਆ। ਕੀ ਤੀ ਦਿਮਾਗ 'ਚ ਕੀ ਚੱਲ ਰਿਹਾ ਸੀ ਕਦੋਂ ਲਿਖਿਆ ਉਦੋਂ?
ਇਹਦਾ ਵੀ ਮੈਂ ਹਾਂ ਦੋ ਹਜ਼ਾਰ ਵੀਹ ਚ ਆਇਆ ਸੀ ਬਾਈ ਕੋਲੇ, ਸਿੱਧੂ ਕੋਲੇ, ਤੇ ਮੈਂ ਤਾਂ ਉਹੀ ਆ ਗਿਆ ਸੀ।
ਹਾਂ,
ਆਹ ਦੇਖੋ ਮੇਰੇ ਕੋਲ ਸੈਲਫੀ ਹੈ ਜੀ, ਜਮੀ ਲਿਬੜਿਆ ਤਿਬੜਿਆ ਜਾਂ ਨਹਾ ਕੇ ਵੀ ਨਹੀਂ ਮੈਂ ਆਇਆ ਸੀਗਾ ਜੀ।
ਆਹ ਦੇਖ ਰਹੇ ਹੋ ਕਿ ਇਹੀ ਬਾਈ ਦਾ ਵੱਡਾਪਣ ਸੀ, ਚਾਹੇ ਕੋਈ ਵੀ ਆਉਂਦਾ ਸੀ ਤਾਂ ਬਾਈ ਨਾਰਾਜ਼ ਨਹੀਂ ਕਿਸੇ ਨੂੰ ਕਰਕੇ ਤੋਰਦਾ ਸੀ। ਬਾਈ ਦੇ ਨਾਲ ਸੈਲਫੀ ਆ, ਦਿਖ ਰਹੀ ਆ, ਤੇ
ਬਾਈ ਨੂੰ ਮੈਂ ਗੀਤ ਸੁਣਾਇਆ ਸੀਗਾ, ਪੂਰਾ ਵਰਲਡ ਹਿਲਾਤਾ ਸਿੱਧੂ ਬਾਈ ਨੇ। ਉਹਨਾਂ ਨੇ ਮੈਨੂੰ ਉਦੋਂ ਕਰੋਨਾ ਦਾ ਦੌਰ ਚੱਲਦਾ ਸੀਗਾ ਜੀ, ਕਹਿੰਦੇ ਵੀ ਤੁਸੀਂ ਟਾਈਮ ਕੱਢ ਕੇ, ਮੈਨੂੰ ਪਤਾ ਨਹੀਂ ਸੀਗਾ ਵੀ ਇਦਾਂ ਦੀ ਘਟਨਾ ਵਾਪਰੂਗੀ, ਵੀ ਮੈਂ ਲੰਮਾ ਸਮਾਂ ਲੈ ਗਿਆ ਜੀ ਥੋੜ੍ਹਾ ਜਿਹਾ। ਸੋ ਮੈਨੂੰ ਪੰਦਰਾਂ ਸੌ ਰੁਪਈਆ ਵੀ ਦਿੱਤਾ ਸੀ ਬਾਈ ਨੇ। ਬਹੁਤ ਉਹ ਬੰਦਾ ਨੇਕ ਸੀਗਾ, ਸਾਡੇ ਦਿਲ ਦੇ ਵਿੱਚੋਂ ਜਾਣ ਵਾਲਾ ਨਹੀਂ ਰਹਿੰਦੀ ਦੁਨੀਆ।
ਅੱਛਾ, ਤੁਹਾਨੂੰ ਤੁਸੀਂ ਨੇ ਗਾਣਾ ਸੁਣਾਇਆ, ਤੁਹਾਨੂੰ ਇਨਾਮ ਵਜੋਂ ਪੰਦਰਾਂ ਸੌ ਰੁਪਏ ਦਿੱਤਾ।
ਹਾਂਜੀ ਹਾਂ, ਪੰਦਰਾਂ ਸੌ ਰੁਪਏ ਦਿੱਤਾ ਜੀ। ਬਹੁਤ ਜੀ ਆਇਆਂ ਨੂੰ ਬੋਲਿਆ ਜੀ ਉਹਨਾਂ ਨੇ, ਬਹੁਤ ਨਿਮਰਤਾ ਸੀ ਬੰਦੇ ਦੇ ਵਿੱਚ।
ਕਿਵੇਂ ਲੱਗਦਾ ਸੀ ਬੰਦਾ, ਵਧੀਆ ਲੱਗਦਾ?
ਮੈਂ ਕਹਿੰਦਾ ਜੀ ਸਾਡਾ, ਮੈਂ ਉੱਦਣ ਦਾ ਮੇਰਾ ਚਿਹਰਾ ਵੀ ਮੁਰਝਾ ਗਿਆ ਜੀ, ਮੈਂ ਲਿੱਸਾ ਹੋ ਗਿਆ, ਮਤਲਬ ਕਿ ਵੀ ਟੈਨਸ਼ਨ ਦੇ ਕਾਰਨ ਜੀ।
ਦੁੱਖ ਲੱਗਿਆ। ਅੱਛਾ ਬਾਈ,
ਮੈਂ ਬਠਿੰਡੇ ਗਿਆ ਬਹੁਤ। ਅੱਜ ਕੱਲ੍ਹ ਕਿਸੇ ਕਲਾਕਾਰ ਦਾ ਦੋ ਕੁ ਗਾਣੇ ਮਤਲਬ ਲੋਕਾਂ 'ਚ ਆ ਜਾਣ, ਉਹ ਇਨਸਾਨ ਨੂੰ ਇਨਸਾਨ ਸਮਝਣੋਂ ਹਟ ਜਾਂਦੇ ਨੇ ਜੀ। ਮੇਰੇ ਅੰਦਰ ਜਾਣੀ ਵਿਸ਼ਵਾਸ ਨਹੀਂ ਸੀਗਾ। ਮੈਂ ਇਹ ਕਹਿ ਕੇ ਤੁਰਿਆ ਸੀ ਪਿੰਡੋਂ ਕਕਰਾਲੇ ਭਾਈ ਕੇ ਤੋਂ ਵੀ ਚਲੋ ਝਿੜਕਾਂ ਝੁੜਕਾਂ ਖਾ ਕੇ ਮੁੜ ਆਵਾਂਗੇ। ਪਹਿਲਾਂ ਇੱਕ ਦੋ ਸਿੰਗਰਾਂ ਨੇ ਕਦਰ ਨਹੀਂ ਜੀ ਪਾਈ ਹੈਗੀ। ਇਹਦੇ ਕੋਲ ਆਇਆ ਮੈਂ ਬਾਈ ਕੋਲ, ਉਦੋਂ ਪੁਲਿਸ ਵੀ ਬਹੁਤ ਖੜੀ ਸੀ ਇਹਨਾਂ ਦੇ ਘਰੇ ਜੀ, ਉੱਥੇ ਜਿੱਥੇ ਛੱਪੜ ਦੇ ਲਾਗੇ ਜੀ। ਤੇ ਮੈਨੂੰ ਮੈਂ ਪੁਲਿਸ ਮੁਲਾਜ਼ਮਾਂ ਨੂੰ ਸੁਣਾਇਆ, ਉਹਨਾਂ ਨੇ ਫਿਰ ਮੈਨੂੰ ਅੰਦਰ ਕਰਤਾ ਜੀ।
ਇਹ ਬਾਈ ਮਿਲਿਆ ਫਿਰ ਬਾਈ ਨੂੰ ਸੁਣਾਇਆ ਫਿਰ।
ਹਾਂ, ਮਿਲਿਆ ਬਹੁਤ ਵਧੀਆ ਜੀ। ਮੈਨੂੰ ਪੰਦਰਾਂ ਸੌ ਰੁਪਇਆ ਵੀ ਦਿੱਤਾ ਸੀਗਾ ਜੀ। ਵੀ ਮਤਲਬ ਸਾਨੂੰ ਬਹੁਤ ਵੱਡਾ ਝਟਕਾ ਵੱਜਿਆ ਜੀ ਬਾਈ ਦੇ ਉਸ ਜਾਣ ਕਾਰਨ।
ਬਾਈ ਜਿਵੇਂ ਇਨਸਾਫ ਦੀ ਗੱਲ ਕਰੀਏ, ਲੱਗਦਾ ਕਿ ਮਿਲ ਜੂ ਇਨਸਾਫ ਕਦੇ?
ਇਨਸਾਫ ਤਾਂ ਜੀ ਫਿਰ ਉਹ ਕਹਿੰਦੇ ਜਿਵੇਂ ਕਹਾਵਤਾਂ ਦਾ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮੰਨਦੇ, ਜਿਵੇਂ ਮੈਂ ਹੁਣ ਗੀਤ ਸੁਣਾਇਆਗਾ, ਕਿਉਂਕਿ ਇਹਦਾ ਸਾਨੂੰ ਸਟੈਪ ਚੱਕਣਾ ਪਊ ਆਪ ਨੂੰ, ਜਾਂ ਅਸੀਂ ਸਰਕਾਰਾਂ ਦੀ ਜ਼ਿੰਮੇਵਾਰੀ ਨਹੀਂ ਅਸੀਂ ਸਮਝਦੇ ਜੀ। ਸਾਨੂੰ ਆਪਦੇ ਆਪ ਸੁਧਾਰ ਹੋਣਾ ਚਾਹੀਦਾ ਜੀ।
ਕਦੇ ਲੱਗਦਾ ਵੀ ਇਹਦਾ ਕਿਵੇਂ ਇਹਨੂੰ ਮਿਟਾਉਣਾ ਚਾਹੁੰਦੇ ਸੀ ਲੋਕ, ਵੀ ਨਾਮ ਮਿਟ ਜੂਗਾ, ਲੱਗਦਾ?
ਨਹੀਂ, ਇਹ ਨਹੀਂ ਮਿਟਣ ਵਾਲਾ, ਨਹੀਂ ਨਹੀਂ, ਇਹ ਨਹੀਂ ਮਿਟ।
ਇਹ ਤਾਂ ਮੈਨੂੰ ਐਂ ਲੱਗਦਾ ਆਉਣ ਵਾਲੇ ਸਮੇਂ 'ਚ ਇੱਥੇ ਬਹੁਤ ਤਕੜਾ ਮੇਲਾ ਭਰਿਆ ਕਰੂ।
ਹਾਂਜੀ ਹਾਂ ਹਾਂ, ਬਹੁਤ।
ਮਿਟੇ ਹੋਏ ਨਾਂ ਜਾਂ ਦੁਬਾਰੇ ਜਦੋਂ ਜਟਾਣੇ ਦੇ ਉਹਦਾ ਨਾਂ ਉਹਨੂੰ ਕੋਈ ਜਾਣਦਾ ਨਹੀਂ ਸੀ, ਜੋ ਉਹਨੂੰ ਜਿਉਂਦਾ ਕਰਤਾ ਮਿਟੇ ਹੋਏ ਨਾਂ, ਇਹ ਇਹਦਾ ਨਾਂ ਕਿਵੇਂ ਮਰ ਜੂ ਫਿਰ?
ਤੁਸੀਂ ਕਿੱਥੋਂ ਆਏ ਹੋ?
ਇਹ ਤਾਂ ਮਲੇਕ ਮਲੇਕ ਕੋਲੇ ਤਾਂ
ਸਪੈਸ਼ਲ ਇੱਥੇ ਵਾਸਤੇ ਆਏ ਹੋ ਜਾਂ ਹੋਰ ਵੀ ਜਾਣਾ?
ਸਿੱਧਾ ਸਪੈਸ਼ਲ ਹੀ ਆਇਆ ਸੀ।
ਤੁਸੀਂ ਨੇ ਪਹਿਲਾਂ ਸੁਣਦੇ ਸੁਣਿਆ ਸੀ ਕਦੇ ਕੋਈ ਗੀਤ ਸਿੱਧੂ ਦਾ, ਜਾਂ ਹੁਣੇ ਹੀ ਪਤਾ ਲੱਗਣ ਲੱਗਿਆ ਵੀ ਇਹ ਮੁੰਡਾ ਲਿਖਦਾ ਵਧੀਆ ਸੀ, ਅਣਖੀ ਸੀ ਕੋਈ ਹੁਣੀ?
ਪਹਿਲਾਂ ਕੋਈ ਗੀਤ ਨਹੀਂ ਸੁਣਿਆ ਸੀ। ਪਹਿਲਾਂ ਜਾਂ ਵੋਟਾਂ 'ਚ ਖੜ੍ਹਿਆ ਵੀ ਕਾਂਗਰਸ, ਉਦੋਂ ਪਤਾ ਸੀ ਵੀ ਇੱਧਰ ਐਂ ਵਾਗੇ ਵੀ ਗਾਉਂਦਾ, ਗੀਤ ਨਹੀਂ ਸੁਣਦਾ, ਗੀਤ ਤਾਂ ਬਾਅਦ 'ਚ ਹੀ ਸੁਣਿਆ ਯਾਰ।
ਐਸ ਵਾਈ ਐਲ ਸੁਣਿਆ ਜਿਹੜੇ 'ਚ ਪੰਜਾਬ ਦੀ ਗੱਲ ਕਰੀ ਗਈ ਆ, ਹੱਕਾਂ ਦੀ ਗੱਲ ਕਰੀ ਆ, ਪਾਣੀਆਂ ਦੀ ਗੱਲ ਕਰੀ, ਸੁਣਿਆ?
ਹਾਂ, ਉਹ ਸੁਣਿਆ। ਹਾਂ, ਉਹ ਉਹ ਸੁਣਿਆ। ਹਾਂ, ਉਸੇ ਜੀ ਉਹ 'ਚ।
ਲੱਗਦਾ ਵੀ ਕੋਈ ਹੋਰ ਕਲਾਕਾਰ ਲਿਖ ਦੂਗਾ, ਉੱਥੇ ਤੱਕ ਪਹੁੰਚ ਜੂਗਾ? ਨਹੀਂ ਲਿਖ ਸਕਦਾ
ਨਹੀਂ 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 ਲੱਗ ਸਕਦਾ।
ਕਿ ਕੋਈ ਵੀ ਨਹੀਂ ਬੋਲਿਆ। ਅਗਰ ਮੈਂ ਗੱਲ ਕਰਾਂ ਬਲਵਿੰਦਰ ਸਿੰਘ ਜਟਾਣਾ ਦਾ ਨਾਮ ਦੁਬਾਰੇ ਬੱਚੇ ਬੱਚੇ ਦੀ ਜ਼ਬਾਨ ਤੇ।
ਹਾਂ, ਬਿਲਕੁਲ ਬਿਲਕੁਲ।
ਇਹੀ ਬਾਈ ਦੇ ਵਿੱਚ ਖਾਸੀਅਤ ਅਗਰ ਮੈਂ ਗੱਲ ਕਰਦਾ, ਇਹੀ ਖਾਸੀਅਤ ਸੀ, ਜਿਹਦਾ ਵੀ ਨਾਮ ਲੈ ਦੇਣਾ ਉਹਨੇ, ਚਾਹੇ ਡਿੰਪੀ ਚੰਦਭਾਨ ਹੋਰਾਂ ਦਾ ਨਾਮ ਲਿਆ ਹੋਵੇ, ਬਲਵਿੰਦਰ ਸਿੰਘ ਜਟਾਣੇ ਦਾ ਨਾਮ ਲਿਆ ਹੋਵੇ, ਜਸਵਿੰਦਰ ਬਰਾੜ ਦਾ ਨਾਮ ਲਿਆ ਹੋਵੇ, ਮੇਜਰ ਰਾਜਸਥਾਨੀ ਦਾ ਨਾਮ ਲਿਆ ਹੋਵੇ, ਕਦੋਂ ਇੱਕ ਵਾਰੀ ਨਾਮ ਲੈਤਾ ਸਰਚਾਂ ਵੱਜਣ ਲੱਗ ਜਾਂਦੀਆਂ ਸੀ ਕਿ ਆਖਰ ਸਿੱਧੂ ਨੇ ਨਾਮ ਲਿਆ, ਬੰਦਾ ਹੈ ਕੌਣ ਆ, ਇਹ ਖਾਸੀਅਤ ਸੀ। ਤੇ ਉਹੀ ਗੱਲ ਫੇਰ ਆ ਗਈ। ਹੁਣ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਉਹੀ ਦਿਖਾ ਦੇ ਇੱਕ ਵਾਰੀ, ਲੋਕ ਹਟਦੇ ਨਹੀਂ ਹੈਗੇ। ਫੇਰ ਉਸੇ ਤਰ੍ਹਾਂ ਫੇਰ ਦੇਖ ਲਓ ਉੱਪਰ ਚੜਨ ਦਾ, ਨਾਲੇ ਪਰਿਵਾਰ ਨੇ ਬੰਦ ਕਰਿਆ ਹੈ ਜੀ, ਪਰਿਵਾਰ ਨੇ ਇਹ ਕਿਹੜਾ ਤੁਸੀਂ ਚੜ ਰਹੇ ਹੋ ਨਾ ਜਨਾਬ ਉੱਪਰ, ਉਰੇ ਪਹਿਲਾਂ ਵੀ ਮੈਂ ਕਹਿ ਕੇ ਹਟਿਆ ਕਿ ਉੱਥੇ ਵੀ ਖੜ ਕੇ ਆਪਾਂ ਆਲੇ ਦੁਆਲੇ ਫੋਟੋ ਖਿਚਾ ਸਕਦੇ ਹਾਂ।
ਠੀਕ ਆ ਸਰ।
ਠੀਕ ਹੈ ਨਾ, ਕੋਈ ਉਹ ਨਹੀਂ ਹੈਗਾ ਕੋਈ ਤੁਸੀਂ ਤੁਸੀਂ ਦੁਸ਼ਮਣ ਨਹੀਂ ਸਾਡੇ।
ਹਾਂਜੀ,
ਅਸੀਂ ਚਾਹੁੰਦੇ ਹਾਂ ਜਿਹੜਾ ਸਟੈਚੂ ਹੈ ਇਹ ਬਹੁਤ ਮਿਹਨਤ ਨਾਲ ਬਣਿਆ, ਜ਼ਿਆਦਾ ਸਮਾਂ ਸੰਭਲਿਆ ਰਹੇ। ਸਮਝ ਰਹੇ ਹੋ ਨਾ ਗੱਲ?
ਠੀਕ ਆ ਸਰ।
ਕਿਹਨੇ ਵੀ ਫੋਟੋ ਖਿਚਾਉਣੀ ਆ, ਵੀਡੀਓ ਦੇ ਮਾਧਿਅਮ ਰਾਹੀਂ ਦੇਖ ਰਿਹਾ, ਚਾਹੇ ਕੋਈ ਵੈਸੇ ਸੁਣ ਰਿਹਾ, ਥੱਲੇ ਖੜ ਕੇ ਫੋਟੋ ਖਿਚਾਵੇ। ਪਰਿਵਾਰ ਨੂੰ ਵੀ ਬੇਨਤੀ ਇਹ ਕਰਦੇ ਆ ਕਿ ਸ਼ੀਸ਼ੇ ਦਾ ਪ੍ਰਬੰਧ ਕਰਿਆ ਜਾਵੇ ਜਲਦੀ ਤੋਂ ਜਲਦੀ, ਨਹੀਂ ਤਾਂ ਉਰੇ ਹਾਂ ਇਹ ਮਤਲਬ ਹਰ ਕੋਈ ਆਉਂਦਾ ਜੱਫੀ ਪਾ ਕੇ ਖੜ ਜਾਂਦਾ ਸਟੈਚੂ ਨੂੰ, ਹੈ ਨਾ। ਤੇ ਪਿਆਰ ਆ ਲੋਕਾਂ ਦਾ, ਉਹ ਤਾਂ ਮੰਨਦੇ ਆ ਵੀ, ਪਰ ਫਿਰ ਵੀ ਹੁਣ ਅਗਰ ਆਪਾਂ ਗੱਲ ਕਰੀਏ ਵੀ ਥੱਲੇ ਖੜ ਕੇ ਵੀ ਕਿਹੜੀ ਹੈਗੀ ਆ ਫੋਟੋ ਸੈਲਫੀ ਖਿਚਵਾਈ ਜਾ ਸਕਦੀ ਆ। ਉਹੀ ਗੱਲ ਆ ਗਈ ਵੀ ਜ਼ਿਆਦਾ ਤੋਂ ਜ਼ਿਆਦਾ ਸਮਾਂ ਜਿਹੜਾ ਸਟੈਚੂ ਆਪਾਂ ਨੇ ਸਾਂਭ ਕੇ ਰੱਖਣਾ। ਕਿੱਥੋਂ ਆਏ ਭਾਜੀ?
ਅਸੀਂ ਸਰ ਜੀ ਮੋਗੇ ਤੋਂ ਆਏ ਜੀ।
ਮੋਗੇ ਤੋਂ ਆਏ ਹੋ। ਇੱਥੇ ਹੋਰ ਵੀ ਕਿਤੇ ਜਾਣਾ ਸੀ ਜਾਂ ਉਰੇ ਵਾਸਤੇ ਆਏ?
ਨਹੀਂ, ਸਪੈਸ਼ਲੀ ਆਏ ਸੀਗੇ ਅਸੀਂ। ਕਰ ਬੜਾ ਦੁੱਖ ਹੋਇਆ ਇਸ ਚੀਜ਼ ਦਾ, ਮ- ਬੜੇ ਚਿਰ ਤੋਂ ਕਰ ਰਹੇ ਸੀ ਵੀ ਅਸੀਂ ਜਾਣਾ, ਪਰ ਟਾਈਮ ਨਹੀਂ ਮਿਲਿਆ। ਹੁਣ ਟਾਈਮ ਕੱਢ ਕੇ ਫਿਰ ਅਸੀਂ ਮੋਗੇ ਤੋਂ ਇੱਥੇ, ਪਿੰਡ ਬੱਡੂ ਵਾਲਾ ਸਾਡਾ।
ਗੱਲ ਮੇਰੀ ਫੇਰ ਉਹੀ ਆ, ਕਿਹੜਾ ਚਾਹੇ ਕੋਈ ਵੀਡੀਓ ਰਾਹੀਂ ਦੇਖ ਰਿਹਾ, ਅਪੀਲ ਕਰਦੇ ਆ ਕਿ ਬੁੱਤ ਦੇ ਜਿਹੜਾ ਹੈਗਾ ਬਾਈ ਦੇ ਸਟੈਚੂ ਦੇ ਨਾਲ ਨਾ ਖੜਿਆ ਕਰੋ, ਆ ਕੇ ਥੱਲੇ ਖੜ ਕੇ ਆਪਣੀ ਫੋਟੋ ਸੈਲਫੀ ਆ ਜਿਹੜੀ ਲੈ ਲਿਆ ਕਰੋ। ਖਾਸ ਕਰਕੇ ਜੁੱਤੀਆਂ ਪਾ ਕੇ ਤਾਂ ਬਿਲਕੁਲ ਵੀ ਨਾ ਆਸ-ਪਾਸ ਖੜਿਆ ਰਿਹਾ ਕਰੋ। ਵੈਸੇ ਕੋਸ਼ਿਸ਼ ਕਰਾਂਗੇ ਕਿ ਪਰਿਵਾਰ ਨੂੰ ਵੀ ਕਹਿੰਦੇ ਆ ਵੀ ਉਰੇ ਸ਼ੀਸ਼ੇ ਦਾ ਜਿਹੜਾ ਪ੍ਰਬੰਧ ਆ ਕਰਿਆ ਜਾਵੇ। ਧੰਨਵਾਦ।